ਮੈਨੂੰ ਲੱਗਦਾ ਕੰਮ ਕਰਤਾ। ਆਰਾਮ ਕਰ ਰਿਹਾ ਸੀ ਦੁਪਹਿਰ ਦਾ। ਤਰ੍ਹਾਂ ਤੁਸੀਂ ਸੜਨਾ, ਇਸੇ ਤਰ੍ਹਾਂ ਜਿਸ ਤਰ੍ਹਾਂ ਜੀ ਸੜ ਰਹੇ ਆ ਲੱਖਾਂ, ਇਸੇ ਤਰ੍ਹਾਂ ਤੁਸੀਂ ਮਚਣਾ ਹੈ। ਇਹ ਕਹਿੰਦੇ ਕਰੋਨਾ ਆ ਗਿਆ, ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਤੋਂ ਗੜ੍ਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਤੋਂ ਗੜ੍ਹ ਸ਼ੰਕਰ ਰੋਡ, ਜੋ ਕਿ ਆ ਪਹਾੜੀ ਨੂੰ ਪਿੱਛੇ ਅੱਗ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਕੰਮ ਅਮਲ ਦੇ ਵਿੱਚ ਲਿਆਂਦਾ ਤੇ ਮਸ਼ੀਨ ਵੀ ਆ ਚੁੱਕੀ ਹੈ ਨੂਰਪੁਰਬੇਦੀ ਤੋਂ। ਬਹੁਤ ਜਲਦ ਜਿਹੜੀ ਮਸ਼ੀਨ ਇੱਥੇ ਪਹੁੰਚੀ ਹੈ, ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਤਾਂ ਜੋ ਗਾਹਾਂ ਜਿਹੜਾ ਜੰਗਲ ਆ ਉਹ ਬਚ ਜੂਗਾ। ਸੋ ਬਹੁਤ ਬਹੁਤ ਧੰਨਵਾਦ। ਤੇ ਬਹੁਤ ਛੇਤੀ ਗੱਡੀ ਪੁੱਜੀ ਹੈ, ਸੋ ਇਹਨਾਂ ਦਾ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ। ਭਾਈ ਅੱਗੇ ਲਿਆਓ ਗੱਡੀ। ਆ ਸਵੇਰੇ ਸਾਹਮਣੇ ਹੌਦੀ 'ਚ ਪਾਣੀ ਪਾ ਕੇ ਗਏ ਤੇ ਆ ਕਿਸੇ ਪਾਪੀ ਬੰਦੇ ਨੇ ਬੀੜੀ ਪੀ ਕੇ ਮੈਨੂੰ ਲੱਗਦਾ ਕੰਮ ਕਰਤਾ। ਆਰਾਮ ਕਰ ਰਿਹਾ ਸੀ ਦੁਪਹਿਰ ਦਾ ਟਾਈਮ ਤਾਂ। ਆ ਦੇਖੋ ਕਿਸ ਤਰ੍ਹਾਂ ਜੰਗਲ ਸੜ ਰਿਹਾ। ਇਸੇ ਤਰ੍ਹਾਂ ਤੁਸੀਂ ਸੜਨਾ, ਇਸੇ ਤਰ੍ਹਾਂ ਜਿਸ ਤਰ੍ਹਾਂ ਜੀ ਸੜ ਰਹੇ ਆ ਲੱਖਾਂ, ਇਸੇ ਤਰ੍ਹਾਂ ਤੁਸੀਂ ਮਚਣਾ ਹੈ। ਇਹ ਕਹਿੰਦੇ ਕਰੋਨਾ ਆ ਗਿਆ, ਆ ਗਿਆ। ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਫੋਨ ਦੇ ਉੱਤੇ ਤੁਰੰਤ ਗੱਡੀ ਜਿਹੜੀ ਭੇਜੀ ਹੈ। ਉਹਨਾਂ ਦੇ ਨਾਲ ਅਸੀਂ ਨੂਰਪੁਰਬੇਦੀ ਐਸਐਚਓ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੁਰੰਤ ਅਮਲ ਦੇ ਵਿੱਚ ਪੰਜ ਸੱਤ ਮਿੰਟ ਦੇ ਵਿੱਚ ਗੱਡੀ ਕਾਹਨਪੁਰ ਖੂਹੀ ਪੁੱਜੀ ਹੈ, ਜੋ ਇਹ ਜੰਗਲ ਸੀ, ਕਿਉਂਕਿ ਜੇਕਰ ਗੱਡੀ ਅੱਧਾ ਘੰਟਾ ਲੇਟ ਹੋ ਜਾਂਦੀ ਫਿਰ ਅੱਗ ਤੇ ਪਾਣਾ ਬਹੁਤ ਬੇਕਾਬੂ ਹੋ ਜਾਣਾ ਸੀ। ਸੋ ਬਹੁਤ ਬਹੁਤ ਇੱਕ ਬੇਨਤੀ ਹੋਰ ਹੈ ਛੋਟੀ ਜਿਹੀ ਵੀ ਡਰਾਈਵਰ ਦੇ ਨਾਲ ਜਿਹੜਾ ਹੈਲਪਰ ਹੈ ਉਹ ਵੀ ਬਹੁਤ ਜ਼ਰੂਰੀ ਹੈ। ਤਾਂ ਫਿਰ ਵੀ ਡਰਾਈਵਰ ਨੇ ਬਹੁਤ ਹਿੰਮਤ ਦਿਖਾਈ ਹੈ, ਅਸੀਂ ਨਾਲ ਲੱਗ ਕੇ ਜਿਹੜੀ ਅੱਗ ਬੁਝਾਈ ਹੈ। ਸੋ ਦਾਸ ਹਰਪਾਲ ਸਿੰਘ ਪਾਲੀ, ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ। ਇੱਕ ਵਾਰੀ ਫਿਰ ਐਸਐਚਓ ਸਾਹਿਬ ਤੇ ਨੂਰਪੁਰਬੇਦੀ ਗੌਰਵ ਰਾਣਾ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।